ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌਂ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਇਹ ਜਿਹੜੇ ਇਹਦੇ ਵਿੱਚ ਮੋਬਾਈਲ ਤੀਹ ਦੇ ਕਰੀਬ ਮੋਬਾਈਲ ਤੇ ਸੱਤ ਦਾਤਰ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਅ, ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਕਿੱਥੇ ਸੇਲ ਆਊਟ ਕਰਦੇ ਸੀ?
ਫਿਲਹਾਲ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਉਹਦੇ ਸੰਬੰਧੀ ਇਹਨਾਂ ਦੀ ਜਿਹੜੀ ਨੈਕਸਟ ਇੰਟਰੋਗੇਸ਼ਨ ਹੋਏਗੀ, ਉਹਦੇ ਵਿੱਚ ਪਤਾ ਲੱਗੇਗਾ ਕਿੰਨਾ ਕਿੰਨਾ ਨੂੰ ਸੇਲ ਕਰਦੇ ਸੀ ਜਾਂ ਕੁਝ ਹੋਰ ਵੀ ਮੁ- ਅ, ਜਿਹੜੇ ਆ ਖੋਹ ਵਾਲੀਆਂ ਚੀਜ਼ਾਂ ਰਿਕਵਰ ਹੋਣ ਦੀ ਵੀ ਉਮੀਦ ਆ ਤੇ ਕਿੱਥੇ ਕੀਤੀਆਂ ਗਈਆਂ ਉਹ ਵੀ ਟਰੇਸ ਹੋਣ ਦੀ ਉਮੀਦ ਹੈ।
ਟੋਟਲ ਕਿੰਨੇ ਆਰੋਪੀ ਸਰ?
ਦੇ ਵਿੱਚ ਮੈਂਸ਼ਨ ਕੀਤਾ ਗਿਆ ਸਰ ਕਿ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਵੇਚ ਦਿੰਦੇ ਸੀ, ਤੇ ਜਿਨ੍ਹਾਂ ਨੂੰ ਉਹਨਾਂ ਨੇ ਬਾਈਕ ਵੇਚੇ ਆ, ਉਹ ਪ੍ਰਵਾਸੀ ਮਜ਼ਦੂਰ ਵੀ ਲੈਂਦੇ ਗਏ ਨੇ ਸਰ?
ਬਿਲਕੁਲ, ਅ, ਫਿਲਹਾਲ ਅਜੇ ਅਸੀਂ ਰਿਕਵਰੀ ਜਿਹੜੀ ਆ ਉਹਦੇ ਤੇ ਟਾਰਗੇਟ ਕਰ ਰਹੇ ਸੀਗੇ। ਇਹ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿੰਨਾ ਕਿੰਨਾ ਨੂੰ ਵੇਚਦੇ ਸੀਗੇ, ਕਿਉਂਕਿ ਇਹਨਾਂ ਦਾ ਮੋਡਸ ਆਪਰੈਂਡੀ ਮੋਸਟਲੀ ਆਪਾਂ ਕੇਸਿਸ ਦੇ ਵਿੱਚ ਦੇਖਦੇ ਹਾਂ ਇਹੀ ਹੈ ਕਿ ਕਿਸੇ ਨੂੰ ਗਹਿਣੇ ਦੇ ਦਿੰਦੇ ਨੇ ਜਾਂ ਦੋ ਹਜ਼ਾਰ ਦੇ ਉੱਤੇ ਸੇਲ ਕਰ ਦਿੰਦੇ ਨੇ। ਉਹ ਚੀਜ਼ਾਂ ਅਜੇ ਬਾਕੀ ਵੈਰੀਫਾਈ ਕਰ ਰਹੇ ਹਾਂ।
ਬੈਕਗ੍ਰਾਉਂਡ ਕਿੱਦਾਂ ਦਾ ਇਹਨਾਂ ਦਾ?
ਬੈਕਗ੍ਰਾਉਂਡ ਇਹਨਾਂ ਦੇ ਵਿੱਚੋਂ ਕੁਝ ਜਿਹੜਾ ਇਹਨਾਂ ਦਾ ਮੇਨ ਹੈਗਾ ਰਜਿੰਦਰ ਬਬਲੂ, ਉਹਦੇ ਉੱਤੇ ਪਹਿਲਾਂ ਵੀ ਜਿਹੜੇ ਬਲਜਿੰਦਰ ਸਿੰਘ ਬਬਲੂ, ਇਹਦੇ ਉੱਤੇ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਇਹੀ ਲੁੱਟ ਖੋਹ ਦੇ ਦਰਜ ਨੇ ਤੇ ਬਾਕੀ ਜਿਹੜੇ ਹੋਰ ਵੀ ਇਹਦੇ ਨਾਲ ਦੋਸ਼ੀ ਨੇ, ਉਹਨਾਂ ਸੰਬੰਧੀ ਵੀ ਵੈਰੀਫਾਈ ਕੀਤਾ ਜਾ ਰਿਹਾ। ਉਹਨਾਂ ਦੇ ਵੀ ਕੁਝ ਮੁਕੱਦਮੇ ਜਿਹੜੇ ਟੋਟਲ ਜਿਹੜੇ ਨੌਂ ਬੰਦੇ ਇਹਦੇ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ।
ਟੋਟਲ ਆਰੋਪੀ ਕਿੰਨੇ ਸਰ?
ਇਹ ਸਰ ਕਿਹੜੇ ਏਰੀਆ ਨਾਲ ਸੰਬੰਧ ਰੱਖਦੇ ਸਰ ਇਹ?
ਇਹ ਮੋਸਟਲੀ ਜਿਹੜੇ ਇਹਨਾਂ ਦੇ ਵਿੱਚੋਂ ਛੇ ਸੱਤ ਜਾਣੇ ਨੇ, ਇਹ ਪਿੰਡ ਸੰਗੋਵਾਲ, ਥਾਣਾ ਬਿਲਗਾ ਦੇ ਰਹਿਣ ਵਾਲੇ ਨੇ।
ਸਰ, ਜਿਹੜੇ ਮੋਬਾਈਲ ਫੋਨ ਬਰਾਮਦ ਕੀਤੇ ਗਏ, ਇਹਨਾਂ ਦੇ ਕੋਲੋਂ ਰਿਕਵਰੀ ਕੀਤੇ ਗਏ ਆ ਜਾਂ ਇਹਨਾਂ ਨੇ ਸੇਲ ਆਊਟ ਕੀਤੇ ਹੋਏ ਸੀ, ਬਾਅਦ ਚ ਰਿਕਵਰੀ ਕੀਤੀ ਗਈ ਸਰ?
ਇਹਨਾਂ ਦੇ ਕੋਲੋਂ ਰਿਕਵਰ ਕੀਤੇ ਗਏ ਜੀ। ਉਹਦੇ ਵਿੱਚ ਇਹ ਸਾਰਾ ਹੀ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕੁਝ ਚੀਜ਼ਾਂ ਅਸੀਂ ਜਿਹੜੀਆਂ ਆ ਰਿਵੀਲ ਨਹੀਂ ਵੀ ਕਰ ਸਕਦੇ। ਸੋ ਇਹਨਾਂ ਨੂੰ ਜਿਵੇਂ ਜਿਵੇਂ ਸਾਡੀ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਜਾਏਗੀ, ਇਹ ਚੀਜ਼ਾਂ cover ਹੋ ਜਾਣਗੀਆਂ।
ਸਰ, ਬਾਈਕ ਬਾਈਕ ਕਿੰਨੇ ਇਹਨਾਂ ਤੋਂ ਰਿਕਵਰ ਹੋਏ?
ਬਾਈਕ ਇਹਨਾਂ ਕੋਲ ਤੀਹ ਦੇ ਜਿਹੜੇ ਮੋਟਰਸਾਈਕਲ, ਸਰ ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਫੋਨ ਜਿਹੜੇ
ਸਤਾਰਾਂ।
ਇਹ ਸਰ ਸੇਲ ਆਊਟ ਕੀਤੇ ਸੀ ਜਾਂ ਇੱਕੋ ਜਗ੍ਹਾ ਤੇ, ਤੁਹਾਨੂੰ ਪਤਾ ਲੱਗਾ ਵੀ ਇੱਕੋ ਜਗ੍ਹਾ ਤੇ ਮੋਟਰਸਾਈਕਲ ਗਏ?
ਰਿਕਵਰ।
ਸਟਕ ਕੀਤੇ ਹੋਏ ਸੀ?
ਨਹੀਂ, ਵੱਖ-ਵੱਖ ਜਗ੍ਹਾ ਤੋਂ, ਜਿਵੇਂ ਮੈਂ ਦੱਸਿਆ ਜੀ, ਇਹਨਾਂ ਨੇ ਕੁਝ ਜਗ੍ਹਾ ਜਿਵੇਂ ਹਜ਼ਾਰ ਰੁਪਏ ਦਾ ਕਿਸੇ ਨੂੰ ਅ, ਵੇਚ ਦਿੰਦੇ ਨੇ ਜਾਂ ਕਿਸੇ ਨੂੰ ਦੋ ਹਜ਼ਾਰ ਦਾ ਦੇਤਾ ਜਾਂ ਕੁਝ ਲੁਕਾ ਛੁਪਾ ਕੇ ਰੱਖੇ ਸੀਗੇ। ਸੋ ਇਹ ਇਹ ਚੀਜ਼ਾਂ ਜਿਹੜੀਆਂ ਮੈਟਰ ਆਫ ਇਨਵੈਸਟੀਗੇਸ਼ਨ ਨਾਲ ਨਾਲ ਜਿਹੜੀਆਂ ਸਾਡੀਆਂ ਚੱਲਦੀਆਂ ਰਹਿਣ।